925 ਘੰਟੇ ਚੱਲਿਆ।
ਹਾਂਜੀ।
80 ਤੋਂ 85 ਪੈਸੇ ਟਾਇਰ ਨਾਲ ਦੇ ਆ, ਨਾ ਕਿਤੇ ਚਾਬੀ ਲੱਗੀ ਨਾ ਕੁਛ ਹੋਰ, ਸਾਰਾ ਟਰੈਕਟਰ ਜੈਨੂਅਨ ਹੈ, ਕਿਤੇ ਚਾਬੀ ਨਹੀਂ ਲੱਗੀ। 2100 ਘੰਟੇ ਚੱਲਿਆ, ਚਾਰੇ ਟਾਇਰ ਨਵੇਂ, ਚੋਕੜਾ ਚਾਰਾ ਨਵੇਂ ਟਾਇਰਾਂ ਦਾ। ਇਹ 1025 ਘੰਟੇ ਚੱਲਿਆ।
ਹਾਂਜੀ।
18 ਮਾਡਲ ਹੈ।
ਹਾਂਜੀ।
ਟਾਇਰ ਨਾਲ ਦੇ 85 ਪੈਸੇ ਹੈ।
ਠੀਕ ਹੈ ਜੀ।
ਹਾਂਜੀ, ਕਿਤੇ ਚਾਬੀ ਨਹੀਂ ਲੱਗੀ।
ਹਾਂਜੀ।
ਸਾਰਾ ਟਰੈਕਟਰ ਓਰੀਜਨਲ ਹੈ। 1600 ਘੰਟੇ ਚੱਲਿਆ।
ਹਾਂਜੀ।
ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੇ, ਨਾਲ ਦੇ ਟਾਇਰ ਹੈਗੇ 60 ਕੁ ਪੈਸੇ। 15 ਮਾਡਲ ਹੈ, ਕਿਤੇ ਟਰੈਕਟਰ ਤੇ ਚਾਬੀ ਨਹੀਂ ਲੱਗੀ, ਕੋਈ ਜੋੜ ਨਹੀਂ ਖੁੱਲਿਆ, ਕੋਈ ਪੰਪ ਨਹੀਂ ਖੁੱਲਿਆ, ਚਾਰੇ ਟਾਇਰ ਨਵੇਂ ਆ। ਇਹ 2013 ਮਾਡਲ ਹੈ ਬਾਈ ਜੀ।
ਹਾਂਜੀ।
ਮਗਲੇ ਟਾਇਰ ਗੋਲ ਆ, ਅਗਲੇ ਅੱਧੇ ਕੁ ਟਾਇਰ ਆ, ਮਗਲੇ ਟਾਇਰ ਨਵੇਂ ਆ, ਅਗਲੇ ਟਾਇਰ 70 80 ਪੈਸੇ ਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਆ, ਵਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਣ। ਇਹ 2000 ਮਾਡਲ ਹੈ ਬਾਈ ਜੀ।
ਹਾਂਜੀ।
ਤੇ ਸਾਰਾ ਜੈਨੂਅਨ ਟਰੈਕਟਰ ਹੈ, ਓਰੀਜਨਲ।
ਠੀਕ ਹੈ ਜੀ।
ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ ਚ ਆ ਗਿਆ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਬਾਈ ਸੌਰਵ ਕੋਲੇ ਆਏ ਆ, ਲੋਕੇਸ਼ਨ ਬਾਈ ਦੱਸੂਗਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਭਰਾ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਚੜ੍ਹਦੀ ਕਲਾ ਜਮਾ ਜੀ।
ਚੜ੍ਹਦੀ ਕਲਾ? ਤੇ ਪਹਿਲਾਂ ਤਾਂ ਲੋਕੇਸ਼ਨ ਦੱਸ ਬਾਈ ਆਪਣੀ ਕੀ ਆ।
ਲੋਕੇਸ਼ਨ ਬਾਈ ਜੀ ਆਪਣੀ ਅਬੋਹਰ ਤੋਂ ਸੀਤੋ ਰੋਡ ਤੇ ਆਪਣੀ ਦੁਕਾਨ ਹੈ ਬਾਈ ਜੀ, ਟੋਲ ਪਲਾਜ਼ੇ ਤੋਂ 1 ਕਿਲੋਮੀਟਰ ਪਹਿਲਾਂ ਪਿੰਡ ਪਹਿਲਾਂ।
ਟੋਲ ਪਲਾਜ਼ੇ ਤੋਂ 1 ਕਿਲੋਮੀਟਰ ਪਹਿਲਾਂ।
ਪਿੰਡ ਇਹ ਡੱਬ ਵਾਲੀ ਨੂੰ ਜਾ ਵੜਿਆ ਬਾਈ ਜੀ, ਡੱਬ ਵਾਲੀ ਨੂੰ।
ਇਹ ਰੋਡ ਕਿੱਧਰ ਨੂੰ ਵਗ ਗਿਆ? ਡੱਬ ਵਾਲੀ ਨੂੰ। ਤੇ ਇੱਧਰ ਰੋਡ ਕਿੱਧਰ ਵਗ ਗਿਆ?
ਇਧਰ ਅਬੋਹਰ ਨੂੰ ਜਾ ਵੜਿਆ ਬਾਈ ਜੀ।
ਅਬੋਹਰ ਨੂੰ।
ਇਹ ਪਿੰਡ ਹੈ ਜੀ ਚੱਕ ਵਾਲਾ ਟਿੱਬਾ ਮੋੜ ਤੇ।
ਚੱਕ ਵਾਲਾ ਟਿੱਬਾ।
ਹਾਂਜੀ, ਚੱਕ ਵਾਲਾ ਟਿੱਬਾ ਜੀ।
ਠੀਕ ਹੈ, ਚੱਕ ਵਾਲਾ ਟਿੱਬਾ ਪਿੰਡ ਦਾ ਨਾਂ ਆ ਮਿੱਤਰੋ। ਤੇ ਇੱਥੇ ਆਪਣੀ ਦੁਕਾਨ ਹੈ।
ਇੱਥੇ ਆਪਣੀ ਦੁਕਾਨ ਹੈ ਜੀ। ਹਾਂਜੀ, ਆਪਣੀ ਦੁਕਾਨ ਹੈ।
ਠੀਕ ਹੈ। ਕਿੰਨੇ ਕੁ ਟਰੈਕਟਰ ਰੱਖਦੇ ਹੋ ਭਰਾ ਜੀ?
ਆਪਣੇ ਕੋਲ ਬਾਈ ਜੀ 20 ਤੋਂ 25 ਟਰੈਕਟਰ ਹੁੰਦੇ।
20 ਤੋਂ 25। ਪੰਜਾਬ ਨੰਬਰ ਕਿੰਨਾ ਕਿਵੇਂ ਹੁੰਦੇ ਆ?
ਨਾ ਨਾ, ਆਪਣੇ ਕੋਲ ਸਾਰੇ ਰਾਜਸਥਾਨ ਨੰਬਰ ਹੁੰਦੇ ਜੀ।
ਰਾਜਸਥਾਨ ਨੰਬਰ। ਪੰਜਾਬ 'ਚ ਨਾਂ ਹੋ ਜਾਣਗੇ?
ਹਾਂ, ਪੰਜਾਬ 'ਚ ਨਾਂ ਹੋ ਜਾਣਗੇ, ਲੋਨ ਵੀ ਕਰਾ ਦਾਂਗੇ ਉੱਚੇ ਮਾਡਲਾਂ ਦੇ, ਇੱਧਰ ਨਾਂ ਵੀ ਕਰਾ ਦਾਂਗੇ ਆਪਾਂ।
ਇੱਧਰ ਨਾਂ ਵੀ ਕਰਾ ਦਿਓਗੇ, ਲੋਨ ਵੀ ਹੋ ਜੂ।
ਹਾਂਜੀ ਹਾਂਜੀ, ਸਾਰਾ ਕੁਝ ਹੋ ਜਾਊਗਾ।
ਕਿੰਨੇ ਕੁ ਦਿਨਾਂ 'ਚ ਨਾਂ ਹੋ ਜੂ?
ਨਾ ਬਾਈ ਜੀ, ਪੰਜਵੇਂ ਤੋਂ ਸੱਤਵੇਂ ਦਿਨ।
ਪੰਜਵੇਂ ਤੋਂ ਸੱਤਵੇਂ ਦਿਨ।
ਹਾਂਜੀ,
ਠੀਕ ਹੈ। ਲਓ ਵੀ ਮਿੱਤਰੋ, ਤੁਹਾਡਾ ਫਾਇਦਾ, 5 ਤੋਂ 7 ਦਿਨਾਂ ਦੇ ਵਿੱਚ ਨਾਂ ਵੀ ਕਰਾ ਦੇਣਗੇ, 5 ਤੋਂ 7 ਦਿਨਾਂ 'ਚ ਲੋਨ ਵੀ ਹੋ ਜੂ।
ਲੋਨ।
ਹੁਣ ਆਪਾਂ 855 ਤੋਂ ਸਟਾਰਟ ਕਰਦੇ ਹਾਂ ਟਮਾਟਰੀ ਤੋਂ। ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 22 ਮਾਡਲ ਹੈ, 925 ਘੰਟੇ ਚੱਲਿਆ।
ਹਾਂਜੀ। ਹਾਂਜੀ।
80 ਤੋਂ 85 ਪੈਸੇ ਟਾਇਰ ਨਾਲ ਦੇ ਆ, ਨਾ ਕਿਤੇ ਚਾਬੀ ਲੱਗੀ ਨਾ ਕੁਛ ਹੋਰ, ਸਾਰਾ ਟਰੈਕਟਰ ਜੈਨੂਅਨ ਹੈ, ਕੋਕਾ।
ਸਾਰਾ ਟਰੈਕਟਰ ਜੈਨੀਅਨ ਹੈ, ਕੋਕਾ ਬੇਸ ਟਰੈਕਟਰ ਹੈ ਮਿੱਤਰੋ, ਦੇਗੀ ਚੁੱਲ੍ਹੇ 'ਚ ਆ ਗਿਆ ਟਰੈਕਟਰ, ਰੰਗ ਪੇਂਟ ਦਾ ਸਾਰਾ ਰੇਨ ਵਾਲਾ ਬਾਈ ਕਹਿੰਦਾ।
ਹਾਂ, ਕੋਕਾ ਪੀਸ ਟਰੈਕਟਰ ਹੈ ਬਾਈ ਜੀ।
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਹਜੇ ਰੇਸ ਜੀ ਵੀ ਨਹੀਂ ਸੇੜੀ। ਮਾਡਲ ਤੇ ਰੇਟ ਕਿੰਨਾ?
ਕਿਤੇ ਚਾਬੀ ਨਹੀਂ ਲੱਗੀ ਬਾਈ ਜੀ। ਮਾਡਲ 22 ਹੈ, ਰੇਟ ਇਹਦਾ ਹੈਗਾ 6,35,000 ਰੁਪਏ।
6,35,000 ਮਿੱਤਰੋ ਇਹਦਾ ਡਿਮਾਂਡ ਹੈ। ਦੇਣਾ ਕਿੰਨੇ ਦਾ ਹੈ?
ਹਾਂਜੀ, ਉਹ ਬਾਈ ਜੀ ਦੇ ਦੇਂਗੇ, ਮਾਨਤਾਨ ਕਰ ਦਾਂਗੇ ਆਪਾਂ ਮੌਕੇ ਤੇ, ਕੋਈ ਨਹੀਂ।
ਮੌਕੇ ਤੇ ਮਾਨਤਾਨ ਮਿੱਤਰੋ ਹੋ ਜਾਊਗਾ। ਮੂਹਰੇ ਆ ਗਿਆ 3630 ਸੁਪਰ ਪਲੱਸ ਯੂਜੀ ਗੇਅਰ ਵਾਲਾ।
ਇਹ ਬਾਈ ਜੀ, ਹਾਂ, ਯੂਜੀ ਗੇਅਰ ਵਾਲਾ ਜੀ।
ਦੱਸੀ ਬਾਈ।
ਇਹ 20 ਮਾਡਲ ਹੈ ਬਾਈ ਜੀ, ਕਿਤੇ ਚਾਬੀ ਨਹੀਂ ਲੱਗੀ, 2100 ਘੰਟੇ ਚੱਲਿਆ, ਚਾਰੇ ਟਾਇਰ ਨਵੇਂ, ਚੋਕੜਾ ਚਾਰਾ ਨਵੇਂ ਟਾਇਰਾਂ ਦਾ।
ਹਾਂਜੀ। ਠੀਕ ਹੈ ਜੀ।
ਕਿਤੇ ਹਾਂਜੀ, ਅਲੱਗ ਤੋਂ ਕਲੱਚ ਵਾਲਾ, ਟੋਪ ਵਾਲਾ ਮਾਡਲ ਹੈ।
ਅਲੱਗ ਤੋਂ ਕਲੱਚ ਵਾਲਾ, ਟੌਪ ਵਾਲਾ ਮਾਡਲ ਹੈ, ਕਿਤੇ ਚਾਬੀ ਨਹੀਂ ਲੱਗੀ ਮਿੱਤਰੋ।
ਹਾਂਜੀ, ਕਿਤੇ ਚਾਬੀ ਨਹੀਂ ਲੱਗੀ।
ਟਰੈਕਟਰ ਦੇਖ ਸਕਦੇ ਹੋ, ਹਜੇ ਰੇਸ ਜੀ ਇਹਦੇ ਵੀ ਨਹੀਂ ਸੇੜੀ। ਤੇ ਡਬਲ ਡਿਸਟ੍ਰੀਬਿਊਟਰ ਚ ਆ। ਤੇ ਮਾਡਲ ਤੇ ਰੇਟ?
ਹਾਂ, ਮਾਡਲ 20 ਹੈ ਬਾਈ ਜੀ, ਰੇਟ ਇਹਦਾ 6 ਲੱਖ ਰੁਪਏ ਬਾਈ।
6 ਲੱਖ ਰੁਪਿਆ ਇਹਦੀ ਡਿਮਾਂਡ ਹੈ ਮਿੱਤਰੋ, ਬਾਕੀ ਬਾਈ ਕਹਿੰਦਾ ਮੌਕੇ ਤੇ ਡਿਸਕਾਊਂਟ ਹੋਊਗਾ।
ਹਾਂਜੀ,
ਮੂਰੇ 50 70 ਡੀ ਆ ਗਿਆ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਇਹ 1025 ਘੰਟੇ ਚੱਲਿਆ।
ਹਾਂਜੀ।
18 ਮਾਡਲ ਹੈ।
ਹਾਂਜੀ।
ਟਾਇਰ ਨਾਲ ਦੇ 85 ਪੈਸੇ ਹੈ।
ਠੀਕ ਹੈ ਜੀ।
ਹਾਂਜੀ, ਕਿਤੇ ਚਾਬੀ ਨਹੀਂ ਲੱਗੀ, ਸਾਰਾ ਟਰੈਕਟਰ ਰੀਜਨਲ ਹੈ।
ਹਾਂਜੀ, ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਟਰੈਕਟਰ ਰੇਨ ਵਾਲਾ ਹੈ। ਮਾਡਲ ਤੇ ਰੇਟ ਕਿੰਨਾ ਰਹੂ ਬਾਈ?
ਮਾਡਲ 18 ਮਾਡਲ ਹੈ, ਰੇਟ ਇਹਦਾ 3,75,000 ਰੁਪਏ ਬਾਈ ਜੀ।
3,75,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਬਾਈ ਕਹਿੰਦਾ ਡਿਸਕਾਊਂਟ ਕਰਾਂਗੇ, ਤੇ ਬਾਕੀ ਫੋਨ ਤੇ ਕੰਟੈਕਟ ਕਰ ਲਓ, ਤੁਹਾਨੂੰ ਸਹੀ ਰੇਟ ਵੀ ਦੱਸ ਦੇਣਗੇ ਮਾੜਾ ਮੋਟਾ ਜੇ ਦੂਰੋਂ ਆਉਣੇ ਹੋ ਤੁਸੀਂ।
ਹਾਂਜੀ, ਮੌਕੇ ਤੇ ਕਰ ਲਾਂਗੇ।
ਤੇ ਮੂਹਰੇ ਆ ਗਿਆ ਸੋਨਾਲੀਕਾ 50 ਦਾ 52 HP HDM changer mat.
Changer mat ਬਾਈ ਜੀ, 3 ਸਪੀਡ 'ਚ ਹੈ, ਸ਼ਟਲ ਗੇਅਰ 'ਚ ਹੈ, 1600 ਘੰਟੇ ਚੱਲਿਆ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੇ, ਨਾਲ ਦੇ ਟਾਇਰ ਹੈਗੇ 60 ਕੁ ਪੈਸੇ।
ਹਾਂਜੀ ਹਾਂਜੀ, ਨਾਲ ਦੇ ਟਾਇਰ 60 ਕੁ ਪੈਸੇ ਨੇ ਮਿੱਤਰੋ।
ਹਾਂਜੀ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦਾ ਫੁੱਲ ਚੰਗਾ ਹਜੇ।
ਇੰਜਨ ਗੇਅਰ ਦਾ ਫੁੱਲ ਤਿਆਰ ਦਾ ਬਾਈ ਜੀ।
ਆ ਤੁਸੀਂ ਦੇਖ ਸਕਦੇ ਹੋ ਬਾਈ, ਕੱਲਾ ਭੱਠੀ ਭੱਠੀ ਤੋਂ ਰੰਗ ਲਿਆ, ਹੋਰ ਕਿਤੋਂ ਰੰਗ ਲਥਾ ਨਹੀਂ, ਟਰੈਕਟਰ ਚੰਗਾ। ਮਾਡਲ ਤੇ ਰੇਟ ਕਿੰਨਾ ਰਹੂ ਬਾਈ?
ਮਾਡਲ ਬਾਈ ਜੀ, ਇਹ ਮਾਡਲ ਹੈ 21 ਮਾਡਲ ਹੈ ਬਾਈ ਜੀ, ਰੇਟ ਇਹਦਾ ਹੈਗਾ 5.5 ਲੱਖ ਰੁਪਏ।
5.5 ਲੱਖ ਮਿੱਤਰੋ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਆਪਣੇ, ਆ ਕਿਹੜਾ ਆ ਗਿਆ?
ਇਹ ਯੂਰੋ 50।
ਅੱਛਾ, ਯੂਰੋ 50।
ਹਾਂਜੀ, E14।
ਇਹ ਕੋਈ ਨਵਾਂ ਦੇਖੇ ਹੀ ਪਹਿਲੀ ਵਾਰ ਹੈ।
ਨਾ ਨਾ ਬਾਈ ਜੀ, ਇਹ ਤੇਲ ਖਰਚਾ ਟਰੈਕਟਰ ਦਾ ਬਹੁਤ ਘੱਟ ਹੈ ਬਾਈ ਜੀ।
ਤੇਲ ਖਰਚਾ ਹੈ ਹੀ ਨਹੀਂ ਜਮੀ।
ਨਾ ਬਾਈ ਜੀ,
ਠੀਕ ਹੈ, ਤੇਲ ਖਰਚਾ ਮਿੱਤਰੋ ਬਹੁਤ ਘੱਟ ਹੈ। ਰੰਗ ਪੇਂਟ ਜੇ ਦਾ ਚੌਂਕੀ ਜਾਂਦਾ।
50 ਜਮਾ ਨਵਾਂ ਟਰੈਕਟਰ ਹੈ ਬਾਈ ਜੀ, ਚਾਬੀ ਨਹੀਂ ਲੱਗੀ, 50 HP ਤੇ ਆ ਜਾਂਦਾ ਹੈ ਤੇ 2 ਸਪੀਡ 'ਚ ਹੈ।
ਹਾਂਜੀ, ਠੀਕ ਹੈ। ਕਿੰਨੇ ਕੁ ਘੰਟੇ ਚੱਲਿਆ?
ਇਹ 1600 ਘੰਟੇ ਚੱਲਿਆ ਬਾਈ ਜੀ।
1600 ਘੰਟੇ ਚੱਲਿਆ ਮਿੱਤਰੋ।
ਹਾਂਜੀ, 21 ਮਾਡਲ ਹੈ ਬਾਈ ਜੀ।
21 ਮਾਡਲ ਆ। ਟਾਇਰਾਂ ਦੀ ਕੰਡੀਸ਼ਨ, ਟਾਇਰ ਕਿੰਨੇ ਕੁ ਪੈਸੇ ਹੈ?
ਤੇ ਟਾਇਰ ਬਾਈ ਜੀ ਇਹਦੇ ਅਗਲੇ ਦਾ ਹੈਗਾ 70 ਪੈਸੇ, ਮਗਰਲੇ ਅੱਧੇ ਟਾਇਰ ਹੈ ਬਾਈ ਜੀ।
ਮਗਰਲੇ ਅੱਧੇ ਨੇ ਮਿੱਤਰੋ, ਨਾਲ ਦੇ ਟਾਇਰ ਨੇ।
ਹਾਂ, ਨਾਲ ਦੇ ਟਾਇਰ ਆ।
ਟਰੈਕਟਰ ਦੇਖ ਸਕਦੇ ਹੋ, ਡਿਸਟ੍ਰੀਬਿਊਟਰ ਲੱਗਿਆ ਇਹਨੂੰ, ਡਬਲ ਡਿਸਟ੍ਰੀਬਿਊਟਰ ਹੈ।
ਹਾਂ, ਡਿਸਟ੍ਰੀਬਿਊਟਰ ਲੱਗਿਆ ਬਾਈ ਜੀ।
ਤੇ ਮਾਡਲ ਤੇ ਰੇਟ ਕਿੰਨਾ ਰਹੂ ਇਹ?
ਮਾਡਲ ਬਾਈ ਜੀ 21 ਹੈ, ਰੇਟ ਇਹਦਾ 5,40,000 ਰੁਪਏ।
5 ਲੱਖ 5,40,000 ਮਿੱਤਰੋ ਇਹਦਾ ਰੇਟ ਹੈ।
40,000।
ਤੇ ਮੂਹਰੇ ਆ ਗਿਆ 744 FA reverse PTO, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 15 ਮਾਡਲ ਹੈ, ਕਿਤੇ ਟਰੈਕਟਰ ਤੇ ਚਾਬੀ ਨਹੀਂ ਲੱਗੀ, ਕੋਈ ਜੋੜ ਨਹੀਂ ਖੁੱਲਿਆ, ਕੋਈ ਪੰਪ ਨਹੀਂ ਖੁੱਲਿਆ, ਚਾਰੇ ਟਾਇਰ ਨਵੇਂ ਆ ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ।
ਠੀਕ ਹੈ ਜੀ, ਰੰਗ ਪੇਂਟ ਦਾ ਰੇਨ ਵਾਲਾ ਹੈ।
ਹਾਂਜੀ, ਕੋਈ ਕਲਮ ਨਹੀਂ ਲੱਗੀ, ਇੰਜਨ ਗੇਅਰ ਦਾ ਫੁੱਲ ਤਿਆਰ ਦਾ ਟਰੈਕਟਰ, ਆਪਣੀ ਗਰੰਟੀ ਹੈ ਬਾਈ ਜੀ, ਭਾਵੇਂ ਵਾਹ ਕੇ ਲੈ ਕੇ ਜਾਵੇ, ਭਾਵੇਂ 2 ਦਿਨ ਵਾਹ ਇੱਥੇ।
ਠੀਕ ਹੈ, ਚਾਹੇ 2 ਦਿਨ ਬਾਅਦ ਲੈਣਾ।
ਹਾਂਜੀ, 2 ਦਿਨ ਵਾਲੇ ਭਾਵੇਂ।
ਬਾਹਰ ਪੰਪ ਵਾਲਾ ਆ ਗਿਆ,
ਹਾਂ, ਬਾਹਰ ਪੰਪ ਵਾਲਾ ਬਾਈ ਜੀ, 15 ਮਾਡਲ ਹੈ, ਮਗਲੇ ਟਾਇਰ ਜਮਾ ਨਾ ਹੋਏ ਤੇ ਅਗਲੇ 80-90 ਪੈਸੇ ਟਾਇਰ ਹੈ।
ਮਗਰਲੇ ਟਾਇਰ ਰੁਪਈਆ ਪਏ ਨੇ ਮਿੱਤਰੋ, ਅਗਲੇ 80 85 ਪੈਸੇ ਟਾਇਰ ਨੇ।
ਹਾਂਜੀ, ਤੇ ਡਬਲ ਕਲੱਚ ਹੈ, ਰਿਵਰਸ ਪੀਟੀਓ ਚਾਹੀਏ।
ਡਬਲ ਕਲੱਚ ਰਿਵਰਸ ਪੀਟੀਓ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਹਾਂ, ਮਾਡਲ 15 ਬਾਈ ਜੀ, ਰੇਟ ਇਹਦਾ ਹੈਗਾ 3,40,000
3,40,000 ਮਿੱਤਰੋ ਡਿਮਾਂਡ ਹੈ। ਮੁੰਡਾ ਕਹਿੰਦਾ ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਹੋ ਜਾਊਗਾ।
ਮੂਰੇ 368 ਆ ਗਿਆ ਐਸਰ, ਇਹਦੇ ਬਾਰੇ ਦੱਸੀ ਭਰਾ।
ਇਹ 2013 ਮਾਡਲ ਹੈ ਬਾਈ ਜੀ, ਮਗਲੇ ਟਾਇਰ ਗੋਲ ਆ, ਅਗਲੇ ਅੱਧੇ ਟਾਇਰ ਆ ਤੇ ਇਹਦੀ ਆਪਣੀ ਡਿਮਾਂਡ ਹੈ ਬਾਈ ਜੀ 1,85,000 ਰੁਪਏ।
ਹਾਂਜੀ, ਠੀਕ ਹੈ ਜੀ। 1,85,000 ਡਿਮਾਂਡ ਹੈ ਮਿੱਤਰੋ, ਸਾਰਾ ਰੇਨ ਵਾਲਾ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ, ਸਾਰਾ ਓਰੀਜਨਲ ਟਰੈਕਟਰ, ਕਿਤੇ ਕਲਮ ਨਹੀਂ ਲੱਗੀ। ਹਾਂਜੀ,
ਤੇ ਮੂਰੇ ਆ ਗਿਆ 475 ਭੂਮੀ ਪੁੱਤਰ।
ਭੂਮੀ ਪੁੱਤਰ 2006 ਮਾਡਲ ਹੈ ਬਾਈ ਜੀ।
ਹਾਂਜੀ,
ਮਗਰਲੇ ਟਾਇਰ ਨਵੇਂ ਆ, ਅਗਲੇ ਟਾਇਰ 70-80 ਪੈਸੇ ਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਆ, ਵਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਣ।
ਹਾਂਜੀ,
ਤੇ ਬਾਈ ਜੀ 2006 ਮਾਡਲ ਹੈ, ਰੇਟ ਹੈਗਾ ਇਹਦਾ 1,90,000 ਰੁਪਏ।
1,90,000 ਇਹਦੀ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ, ਕੀਤਾ ਜਾਊਗਾ।
ਮੂਹਰੇ ਆ ਗਿਆ 585 ਮਹਿੰਦਰਾ, ਇਹਦੇ ਬਾਰੇ ਦੱਸੀ ਬਾਈ।
ਇਹ 2000 ਮਾਡਲ ਹੈ ਬਾਈ ਜੀ ਤੇ ਸਾਰਾ ਜੈਨੂਅਨ ਟਰੈਕਟਰ ਹੈ, ਓਰੀਜਨਲ।
ਹਾਂਜੀ, ਠੀਕ ਹੈ ਜੀ,
ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ ਚ ਆ ਗਿਆ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ
ਤੇ ਟਾਇਰ ਅਗਲੇ 80 ਪੈਸੇ, ਮਗਰਲੇ ਅੱਧੇ ਟਾਇਰ ਹੈ ਬਾਈ ਜੀ, ਸਾਰਾ ਓਰੀਜਨਲ ਟਰੈਕਟਰ ਹੈ।
ਸਾਰਾ ਰੀਜਨਲ ਹੈ, ਇੰਜਨ ਗੇਅਰ ਦਾ ਵੀ ਉਨੀ ਚੰਗਾ।
ਹਾਂਜੀ, ਕਿਤੇ ਕੋਈ ਚਾਬੀ ਨਹੀਂ ਲੱਗੀ। ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ, ਵਾਹ ਕੇ ਲੈ ਕੇ ਜਾਣ ਬਾਈ ਜੀ ਆਪਦੀ ਤਸੱਲੀ ਕਰਕੇ।
ਠੀਕ ਹੈ। ਮਾਡਲ ਤੇ ਰੇਟ ਕਿੰਨਾ ਬਾਈ?
ਮਾਡਲ 2000, ਰੇਟ ਇਹਦਾ 1,85,000 ਰੁਪਏ।
2000, ਰੇਟ 1,85,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਰੇ ਆ ਗਿਆ 5204 ਜੌਂਡੀਅਰ ਕਾਲੇ ਢੱਡ ਵਾਲਾ, ਤੇ ਦੱਸੀ ਬਾਈ ਇਹਦੇ ਬਾਰੇ।
ਇਹ 2007 ਮਾਡਲ ਹੈ ਬਾਈ ਜੀ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਆਪਣੀ, ਭਾਵੇਂ ਵਾਹ ਕੇ ਤਸੱਲੀ ਕਰਕੇ ਲੈ ਜਾਣ। ਜਿੰਨੇ ਵੀ ਟਰੈਕਟਰ ਖੜੇ ਆਪਣੇ ਕੋਲ ਸਾਰੇ ਵਾਹ ਕੇ ਆਪਦੀ ਤਸੱਲੀ ਕਰਕੇ ਹੀ ਲੈ ਕੇ ਜਾਣ ਬਾਈ ਜੀ।
ਜਿੰਨੇ ਵੀ ਖੜੇ ਆ।
ਹਾਂ, ਜਿੰਨੇ ਵੀ ਖੜੇ ਆ।
ਠੀਕ ਹੈ।
ਤੇ ਅਗਲੇ
ਰੇਸ ਜੀ ਤਾਂ ਇਹਦੀ ਵੀ ਨਹੀਂ ਸੇੜੀ ਹਨਾ।
ਰੇਸ ਵੀ ਇਹਦੀ ਵੀ ਨਹੀਂ ਛੜੀ, ਮਗਰਲਾ ਸੀਐਲ ਚੇਂਜ ਹੈ, ਮੁਗਲੇਲ ਚੇਂਜ ਹੈ ਟਰੈਕਟਰ ਦਾ ਹਿੱਸੇ ਦਾ।
ਠੀਕ ਹੈ ਜੀ, ਇਸ ਦੀ ਹਿੱਸੇ ਦਾ ਜੀ।
ਹਾਂਜੀ, ਤੇ ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਆਪਦਾ ਵਾਹ ਕੇ ਲੈ ਕੇ ਜਾਣ, ਤਸੱਲੀ ਕਰਕੇ ਲੈ ਕੇ ਜਾਣ।
ਠੀਕ ਹੈ ਜੀ,
ਅਗਲੇ ਟਾਇਰ ਹੈਗੇ ਬਾਈ ਜੀ 80 ਕੁ ਪੈਸੇ, ਮਗਰਲੇ 40 ਕੁ ਪੈਸੇ ਟਾਇਰ ਹੈ।
ਠੀਕ ਹੈ ਜੀ। ਤੇ
ਤੇ ਰੰਗ ਪੇਂਟ ਦਾ ਸਾਰਾ ਓਰੀਜਨਲ, ਆਪਾਂ ਕੁਛ ਨਹੀਂ ਕਰਾਇਆ ਇਹਦੇ ਨਾ।
ਕੁਛ ਵੀ ਨਹੀਂ ਕਰਾਇਆ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਬਾਈ ਜੀ 2007 ਮਾਡਲ ਹੈ, ਇਹਦਾ 2.5 ਲੱਖ ਰੁਪਏ ਰੇਟ ਹੈ ਬਾਈ ਜੀ, 2007 ਮਾਡਲ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਇੰਜਨ ਗੇਅਰ ਦਾ ਫੁੱਲ ਤਿਆਰ ਦਾ ਟਰੈਕਟਰ ਹੈ ਬਾਈ ਜੀ।
2.5 ਲੱਖ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊ। ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂਜੀ,
ਮੂਹਰੇ ਆ ਗਿਆ ਯੁਵਰਾਜ, ਇਹਦੇ ਬਾਰੇ ਦੱਸੀ ਬਾਈ ਮਹਿੰਦਰਾ।
ਇਹ 2005 ਮਾਡਲ ਹੈ ਬਾਈ ਜੀ, ਟਾਇਰ ਚਾਰੇ 30 ਪੈਸੇ ਹੈਗੇ, ਇੰਜਨ ਗੇਅਰ ਦਾ ਫੁੱਲ ਤਿਆਰ ਦਾ ਚੰਗਾ ਟਰੈਕਟਰ ਹੈ ਬਾਈ ਜੀ।
ਹਾਂਜੀ, ਠੀਕ ਹੈ ਜੀ।
2005 ਮਾਡਲ ਹੈ, ਰੇਟ ਇਹਦਾ ਹੈਗਾ 1,15,000 ਰੁਪਏ।
1,15,000, 1,15,000 ਦਾ ਮਿੱਤਰੋ ਇਹ ਯੁਵਰਾਜ ਟਰੈਕਟਰ ਬਣੂਗਾ। ਮੂਹਰੇ ਆ ਗਿਆ ਐਨਸੀ ਆਸਾ, ਇਹ 'ਚ ਬੜਾ ਕੁਛ ਪੁੱਛਣ ਨੂੰ ਹੁੰਦਾ ਨਹੀਂ, ਇੱਕ ਸਿਲੰਡਰ ਹੁੰਦਾ ਤੇ ਟਾਇਰ ਇਹਦੇ ਗੋਲ ਨੇ।
ਐਨਸੀ ਆਸ਼ਾ ਨਹੀਂ ਆਉਂਦਾ ਜੀ, ਇੱਕ ਸਿਲੰਡਰ ਹੁੰਦਾ ਬਾਈ ਜੀ, ਸੈਲਫ ਸਟਾਰਟ ਗੋਲ।
ਠੀਕ ਹੈ।
ਹਾਂਜੀ
ਇੱਕ ਮਗਰਿਆਟ ਜਾ ਉਹ ਡੰਡਾ ਜਿਹਾ ਲਾ ਕੇ ਦੇ ਦੇਗਾ, ਉਹ ਲਾ ਕੇ ਦੇ ਦੂ ਬਾਈ।
ਹਾਂਜੀ, ਉਹ ਲਾ ਦਿਆਂਗੇ ਬਾਈ ਜੀ। ਹਾਂਜੀ, ਇਹ 95 ਮਾਡਲ ਹੈ ਬਾਈ ਜੀ, ਸੈਲਫ ਸਟਾਰਟ ਟਰੈਕਟਰ ਹੈ, ਇੰਜਨ ਗੇਅਰ ਦਾ ਚੰਗਾ ਤੇ ਰੇਟ ਹੈਗਾ ਇਹਦਾ 75,000 ਕੁੱਲ ਹੈ।
ਤੇ ਕਿੰਨੇ ਮਾਡਲ ਆ ਗਿਆ, ਕੀ ਰੇਟ ਆ ਗਿਆ? ਹਾਂਜੀ, ਕੁੱਲ 75,000 ਰੇਟ ਹੈ ਮਿੱਤਰੋ। ਹਜੇ ਉਹਦੇ ਵਿੱਚੋਂ ਮਾਨਤਾਨ ਹੋਊ, ਉਹਦੇ ਵਿੱਚੋਂ ਮਾਨਤਾਨ ਹਜੇ ਹੋਊਗਾ।
ਹਾਂਜੀ, ਹਾਂ, ਮਾਨਤਾਨ ਹੋਊਗਾ ਜੀ, ਤਾਨ ਹੋਊਗਾ,
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਜੇ ਕਿਤੇ ਜਾ ਕੇ ਤੁਹਾਡਾ ਹੱਥ ਫਿਰ ਗਿਆ, ਟਰੈਕਟਰ ਬਣ ਜੂਗਾ ਹੀਰਾ, ਜਮਾ ਹੀਰਾ ਬਣ ਜੂ ਕਿ ਨਾ?
ਜਮਾ ਜੀ ਜਮਾ ਬਣੂਗਾ ਬਾਈ ਜੀ, ਬਣੂਗਾ,
ਕਿਉਂ ਇੱਕ ਤਾਂ ਸੀਟ ਜੀ ਚੇਂਜ ਹੋ ਜੂਗੀ, ਇੱਕ ਇਹ ਤੇ ਗੱਦੀਆਂ ਗੁੱਦੀਆਂ ਲੱਗ ਗਈਆਂ, ਇਹ ਤਾਂ ਟਰੈਕਟਰ ਹੱਸਣ ਲੱਗ ਜੂ।
ਲੱਗ ਜੂਗਾ, ਲੱਗ ਜੂ ਬਾਈ ਜੀ।
75,000 ਚੋਂ ਮਾਨਤਾਨ ਹੋਊ, ਮੌਕਾ ਨਾ ਗਵਾਇਓ, ਜਲਦੀ ਕਰਿਓ। ਮੂਹਰੇ 35 ਦਾ ਸਵਰਾਜ ਆ ਗਿਆ ਬਾਈ।
ਇਹ 2003 ਮਾਡਲ ਹੈ ਬਾਈ ਜੀ, ਪੂਰਾ ਜੈਨੂਅਨ ਟਰੈਕਟਰ ਹੈ ਬਾਈ ਜੀ, ਇਹਦੀ ਵੀ ਕੋਈ ਚਾਬੀ ਨਹੀਂ ਲੱਗੀ, ਪੂਰਾ ਸੋਹਣਾ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ,
ਇੰਜਨ ਗੇਅਰ ਦੀ ਫੁੱਲ ਆਪਣੀ ਗਾਰੰਟੀ ਹੈ, ਅਗਲਾ ਆਵੇ ਆਪਦੀ ਤਸੱਲੀ ਕਰਕੇ ਲੈ ਕੇ ਜਾਣ ਵਾਹ ਕੇ ਜਿਵੇਂ ਮਰਜ਼ੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਟਾਇਰ ਹੈਗੇ ਇਹਦੇ 30-35 ਪੈਸੇ ਚਾਰੇ ਆ।
ਠੀਕ ਹੈ ਜੀ।
ਮਾਡਲ 2003 ਹੈ ਤੇ ਡਿਮਾਂਡ ਹੈਗੀ ਹੈ ਇਹਦੀ 1,60,000 ਰੁਪਏ।
1,60,000 ਮਿੱਤਰੋ ਡਿਮਾਂਡ ਹੈ।
ਹਾਂਜੀ, ਕੋਈ ਕਲਮ ਨਹੀਂ ਲੱਗੀ ਬਾਈ ਜੀ, ਕੋਈ ਚਾਬੀ ਨਹੀਂ ਲੱਗੀ ਇਹਦੇ।
ਬਾਹਰ ਪੰਪ ਵਾਲਾ ਆ ਗਿਆ, ਬਾਹਰ ਪੰਪ ਹੈ, ਚਾਬੀ ਕੋਈ ਵੀ ਨਹੀਂ ਲੱਗੀ,
ਨਾ ਜੀ ਨਾ, ਕੋਈ ਕਲਮ ਨਹੀਂ ਲੱਗੀ, ਸਾਰਾ ਜੈਨੂਅਨ ਟਰੈਕਟਰ ਹੈ।
ਸਾਰਾ ਜੈਨੀਆਂ ਨਾ, ਕੋਈ
ਆ ਰਿਹਾ ਲਿਫਟ ਪੰਪ ਤਾਂ ਹੀ ਨਾਲ ਦਾ ਬਾਈ ਜੀ ਆ ਰਿਹਾ।
ਲਿਫਟ ਪੰਪ ਵੀ ਨਾਲ ਦਾ ਹਜੇ। ਮੂਹਰੇ ਆ ਗਿਆ ਮਹਿੰਦਰਾ 475 ਟਰੈਕਟਰ, ਦੱਸੀ ਬਾਈ।
ਇਹ 2000 ਮਾਡਲ ਹੈ ਬਾਈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਤਸੱਲੀ ਹੈ ਆਪਣੀ ਤੇ ਆਪ ਦੀ ਤਸੱਲੀ ਵੀ ਕਰਕੇ ਲੈ ਕੇ ਜਾਣ।
ਠੀਕ ਹੈ ਜੀ।
ਉਹ ਗਲਿਆ ਸੜਿਆ ਹੈ ਨਹੀਂਗਾ, 2000 ਮਾਡਲ ਹੈ ਤੇ ਇਹਦੀ ਡਿਮਾਂਡ ਹੈ ਬਾਈ ਜੀ 1,15,000 ਰੁਪਏ।
1,15,000 ਡਿਮਾਂਡ ਹੈ ਮਿੱਤਰੋ ਯਾਰ।
ਹਾਂਜੀ, 2000 ਮਾਡਲ ਹੈ।
1 ਲੱਖ ਦੇ ਘਰਾਂ 'ਚ ਮਿਲ ਜੂ ਇਹ ਮੇਰੇ ਹਿਸਾਬ ਨਾਲ।
ਹਾਂਜੀ,
ਮਿਲ ਜੂਗਾ 1 ਲੱਖ ਦੇ ਘਰਾਂ 'ਚ?
1,10,000 ਦਾ ਦੇ ਦਾਂਗੇ ਬਾਈ ਜੀ।
1,10,000 ਦਾ ਬਣ ਜੂ ਮਿੱਤਰੋ।
ਹਾਂ, ਇੰਜਨ ਗੇਅਰ ਦਾ ਪੂਰਾ ਚੰਗਾ ਬਾਈ ਜੀ।
ਤੇ ਬਾਕੀ ਜਦੋਂ ਕੋਈ ਆਏ ਤੁਸੀਂ ਮਾੜਾ ਮੋਟਾ ਹੋਰ ਵੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ,
ਇੰਜਨ ਗੇਅਰ ਦਾ ਚੰਗਾ ਟਰੈਕਟਰ, ਇੰਨੇ ਇੰਨੇ 'ਚ ਤਾਂ ਮੋਟਰਸਾਈਕਲ ਨਹੀਂ ਮਿਲਦਾ।
ਨਹੀਂ ਮਿਲਦਾ। ਇੰਜਨ ਗੇਅਰ ਦਾ ਫੁੱਲ ਤਿਆਰ ਦਾ ਬਾਈ ਜੀ, ਸੈਲਫ ਸਟਾਰਟ ਟਰੈਕਟਰ ਹੈ, ਕੋਈ ਕਮੀ ਨਹੀਂ।
ਹਾਂਜੀ, ਠੀਕ ਹੈ ਜੀ।
ਤੇ ਰੰਗ ਪੇਂਟ ਬਾਈ ਜੀ ਆਪਾਂ ਕਰਾਉਂਦੇ ਹੀ ਨਹੀਂ, ਜਿਵੇਂ ਹੁੰਦਾ ਉਵੇਂ ਖੜਾ ਰਹਿੰਦਾ।
ਉਵੇਂ ਹੀ ਖੜਾ ਰਹਿੰਦਾ। ਮੈਨੂੰ ਲੱਗਦਾ ਤੁਸੀਂ ਤਾਂ ਧੋਂਦੇ ਵੀ ਨਹੀਂ ਯਾਰ,
ਹਾਂ, ਜਿਵੇਂ ਆ ਖੜਾ ਧੋਂਦੇ ਵੀ ਨਹੀਂ ਆ ਰਿਹਾ, ਰੇਤਾ ਚੜਿਆ ਪਿਆ ਬਾਈ ਜੀ ਉਵੇਂ।
ਰੇਤਾ ਚੜਿਆ ਪਿਆ, ਧੋਂਦੇ ਵੀ ਨਹੀਂ ਤੁਸੀਂ।
ਹਾਂ, ਇਹ ਫਾਰਮ ਟਰੈਕ 50 ਆ ਗਿਆ ਜੀ,
ਤੇ ਮੂਹਰੇ ਆ ਗਿਆ, ਕਿਹੜਾ ਆ ਗਿਆ ਇਹ? 50 ਦਾ ਆ ਗਿਆ ਬਾਈ। ਸਟਿੱਕਰ ਸਟੁੱਕਰ ਜੇ ਤਾਂ ਪੱਟੇ ਪਏ ਨੇ।
98 ਮਾਡਲ ਹੈ ਬਾਈ ਜੀ, ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਹੈ।
ਹਾਂਜੀ,
ਅਗਲਾ ਹਿੱਸਾ ਫਾਰਮ 60 ਦਾ ਲੱਗਿਆ, ਉੱਚੇ ਮਾਡਲ ਦਾ।
ਠੀਕ ਹੈ ਜੀ। ਹਾਂਜੀ,
ਸੀਟ ਨਵੀਂ ਲੱਗੀ ਹੈ, ਸਟੀਅਰਿੰਗ ਵੀ ਫਾਰਮ 60 ਦਾ ਨਵਾਂ ਲੱਗਿਆ ਇਹਦੇ।
ਠੀਕ ਹੈ ਜੀ।
ਮਡਗਾਰਡਾਂ ਦਾ ਕੋਈ ਗਲਿਆ ਸੜਿਆ ਨਹੀਂ, ਕਿਤੋਂ ਕੋਈ ਬਲਾਕ ਨਹੀਂ ਦਾਗੀ, ਨਾ ਕੁਛ ਹੋਰ।
ਹਾਂਜੀ,
ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਹੈ ਬਾਈ ਜੀ।
ਚੰਗਾ ਟਰੈਕਟਰ ਹੈ।
ਹਾਂਜੀ,
ਇਹ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 98 ਬਾਈ ਜੀ, ਰੇਟ ਇਹਦਾ 1,10,000 ਰੁਪਏ।
1,10,000 ਡਿਮਾਂਡ ਹੈ ਮਿੱਤਰੋ, ਇਹ ਚੋਂ ਵੀ ਮਾਨਤਾਨ ਹੋਊਗਾ, ਇਹ ਵੀ ਹਿਸਾਬ ਨਾਲ ਹੀ ਬਣ ਜੂਗਾ।
ਹਾਂਜੀ, ਹੋਊਗਾ ਬਾਈ ਜੀ। ਹਾਂਜੀ,
ਮੂਹਰੇ ਆ ਗਿਆ 35 ਦਾ ਸੋਨਾਲੀਕਾ, ਦੱਸੀ ਭਰਾ।
ਇਹ 2010 ਮਾਡਲ ਹੈ ਬਾਈ ਜੀ ਤੇ ਅਗਲੇ ਟਾਇਰ ਨਵੇਂ ਆ, ਮਗਰਲੇ 60 ਕੁ ਪੈਸੇ ਟਾਇਰ ਹੈ ਬਾਈ ਜੀ।
ਹਾਂਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਚੰਗਾ ਟਰੈਕਟਰ, ਕੋਈ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਤੇ ਇਹਦੀ ਡਿਮਾਂਡ ਹੈ ਬਾਈ ਜੀ 1,85,000।
ਠੀਕ ਹੈ ਜੀ। ਠੀਕ ਹੈ ਜੀ। 1,85,000 ਡਿਮਾਂਡ ਹੈ ਮਿੱਤਰੋ, 10 ਮਾਡਲ ਦੀ।
ਹਾਂਜੀ, 2010 ਮਾਡਲ ਹੈ। ਹਾਂ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਹੋਊਗੀ ਹੋਊਗਾ ਬਾਈ ਜੀ।
ਬਾਕੀ ਮੌਕੇ ਤੇ ਤਾਂ ਹੋਊਗਾ ਹੀ ਹੋਊਗਾ ਡਿਸਕਾਊਂਟ, ਮੌਕੇ ਤੇ ਡਿਸਕਾਊਂਟ ਹੋਊਗਾ।
ਹਾਂਜੀ,
ਮੂਹਰੇ ਆ ਗਿਆ 475 DI Mahindra, ਦੱਸੀ ਬਾਈ ਇਹਦੇ ਬਾਰੇ।
ਇਹ 98 ਮਾਡਲ ਹੈ ਬਾਈ ਜੀ ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ ਤੇ ਇਹਦੀ ਡਿਮਾਂਡ ਹੈ ਬਾਈ ਜੀ 1,10,000 ਰੁਪਏ।
ਹਾਂਜੀ, ਠੀਕ ਹੈ ਜੀ। 1,10,000।
ਇਹਦੀ ਜੀ ਮਾਨਤਾਨ ਹੋ ਜਾਊਗਾ,
ਬਾਕੀ ਮੌਕੇ ਤੇ ਮਾਨਤਾਨ ਮਿੱਤਰੋ ਕੀਤਾ ਜਾਊਗਾ। ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਹੱਥ ਫੇਰੀ ਕਰਨ ਵਾਲੀਆਂ ਮੈਨੂੰ ਲੱਗਦਾ ਤੇਰੇ ਟਰੈਕਟਰਾਂ ਤੇ। ਜੇ ਕੋਈ ਚੱਜ ਦਾ ਵਪਾਰੀ ਆ ਕੇ ਲੈ ਗਿਆ, ਹੱਥ ਫੇਰੀ ਕਰਤੀ, ਇਹਦਾ ਹੱਸੂ ਹੱਸੂ ਕਰਨਗੇ।
ਸਾਰਿਆਂ ਦੇ ਹੱਥ ਫੇਰੀ ਕਰਨ ਵਾਲੀਆਂ ਕਰਤੇ ਕਰਨਗੇ ਬਾਈ ਜੀ।
ਹਾਂ, ਤੇ ਮੂਹਰੇ ਆ ਗਿਆ ਫੇਰ 265 ਸਰਪੰਚ ਮਾਡਲ।
ਤੇ ਇਹ 2003 ਮਾਡਲ ਹੈ ਬਾਈ, ਸਰਪੰਚ ਮਾਡਲ, ਇਹ 3 ਮਾਡਲ ਹੈ ਬਾਈ ਜੀ 2000 ਤੇ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਕਿਤੇ ਕਲਮ ਨਹੀਂ ਵੱਜੀ ਤੇ ਮਾੜੀ ਮੋਟੀ ਫਲਾਵਟ ਹੈਗੀ ਆ, ਉਵੇਂ ਹੀ ਹੈ ਬਾਈ ਜੀ, ਨਾ ਆਪਾਂ ਕੁਛ ਕਰਾਇਆ ਇਹਦੇ ਨਾ ਕੁਛ ਹੋਰ ਹੈ।
ਹਾਂ, ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਟਾਇਰ ਹੈਗੇ ਇਹਦੇ 40 ਕੁ ਪੈਸੇ ਚਾਰੇ।
40 ਕੁ ਪੈਸੇ ਟਾਇਰ ਨੇ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 2003 ਹੈ ਬਾਈ ਜੀ, ਰੇਟ ਇਹਦਾ 1,40,000 ਰੁਪਏ
1,40,000 ਮਿੱਤਰੋ ਡਿਮਾਂਡ ਹੈ। ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਕੀਤਾ ਜਾਊਗਾ।
ਇਹ ਸੀਗੇ ਬਾਈ ਦੇ ਟਰੈਕਟਰ। ਟਰੈਕਟਰ ਤੁਹਾਨੂੰ ਤਕਰੀਬਨ ਸਾਰੇ ਦਿਖਾਤੇ ਅਸੀਂ, ਇਹ ਸਾਰੀ ਵੀਡੀਓ ਦੇਖਿਓ। ਬਾਕੀ ਲੋਕੇਸ਼ਨ ਦੁਬਾਰੇ ਫੇਰ ਬੁਲਾ ਦਿੰਨੇ ਆ ਬਾਈ ਤੋਂ। ਬਾਈ ਲੋਕੇਸ਼ਨ ਕੀ ਹੈ ਆਪਣੀ?
ਲੋਕੇਸ਼ਨ ਬਾਈ ਜੀ ਅਬੋਹਰ ਤੋਂ ਸੀਤੋ ਰੋਡ ਹੈ ਬਾਈ ਜੀ, ਅਬੋਹਰ।
ਠੀਕ ਹੈ ਜੀ। ਇੱਧਰ ਹੋਰ ਰਹਿ ਗਿਆ ਇਹ ਡੱਬ ਵਾਲੀ ਰੋਡ।
ਹਾਂਜੀ, ਇਧਰ ਸੀਤੋ ਰਹਿ ਗਿਆ ਡੱਬ ਵਾਲੀ ਰੋਡ। ਹਾਂਜੀ।
ਟੋਲ ਪਲਾਜ਼ਾ ਤੋਂ 1 ਕਿਲੋਮੀਟਰ ਪਿੱਛੇ ਚੱਕ ਕਾਲੀ ਟਿੱਬੇ ਮੋੜ ਤੇ ਆਪਣੀ ਦੁਕਾਨ ਹੈ ਬਾਈ ਜੀ।
ਠੀਕ ਹੈ ਜੀ।
ਤੇ ਅਬੋਹਰ ਤੋਂ ਸਾਰੇ 4 ਕਿਲੋਮੀਟਰ ਹੈ।
ਠੀਕ ਹੈ ਜੀ, ਮੋਬਾਈਲ ਨੰਬਰ ਕਿੰਨਾ ਹੈ?
ਮੋਬਾਈਲ ਨੰਬਰ 79732 68329, 79732 68329।
ਇਹ ਬਾਈ ਦਾ ਮੋਬਾਈਲ ਨੰਬਰ ਆ, ਕਰ ਲਿਓ ਕੰਟੈਕਟ ਬਾਈ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ।
ਜੇ ਕਿਸੇ ਬਾਈ ਜੀ ਕਿਸੇ ਵਪਾਰੀ ਬੰਦੇ ਨੇ ਲੈ ਕੇ ਜਾਣ ਹੁਣ, ਉਹ ਵੀ ਆਪਣੇ ਕੋਲ ਆ ਜਾਣ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਬਾਈ ਜੀ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।